ਇਹ ਕਾਮਰੇਡਾਂ ਵੱਲੋਂ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਆਰੋਪ ਲਗਾ ਰਹੀ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਿਹੜਾ ਕਿ ਕੁਝ ਪਿੰਡਾਂ 'ਚ ਕੰਮ ਕੱਢਿਆ ਗਿਆ ਹੈ, ਉਸ ਵਿੱਚ ਜਿਹੜੇ ਕਿ ਮੇਟ ਰਜਿਸਟਰ ਨਹੀਂ ਕੀਤੇ ਗਏ ਔਰ ਜਿਹੜੇ ਜੀਆਰ ਸਾਹਿਬ ਦੀ ਮਨਮਰਜ਼ੀ ਕਰ ਰਹੇ ਹਨ, ਤੇ ਨਾਲੇ ਉਹ ਕਹਿ ਰਹੇ ਹੈ ਕਿ ਬਾਕੀ ਕੁਝ ਪਿੰਡ ਨੇ, ਉਸ ਦੇ ਵੱਲ ਪ੍ਰਸ਼ਾਸਨ ਵੱਲੋਂ ਕੋਈ ਧਿਆਨ ਨਹੀਂ ਗਿਆ। ਤੇ ਸਰ, ਹੁਣ ਤੱਕ ਕਿੰਨੇ ਪਿੰਡਾਂ ਦੇ ਲੋਕਾਂ ਨੂੰ ਕੰਮ ਦਿੱਤਾ ਗਿਆ ਤੇ ਕਿੰਨੇ ਮੇਟ ਰਜਿਸਟਰ ਕੀਤੇ ਗਏ ਸਰ, ਤੇ ਕਿੰਨੇ ਪਿੰਡਾਂ 'ਚ ਹੁਣ ਕੰਮ ਸ਼ੁਰੂ ਹੋਣਾ ਜੀ?
ਦੇਖੋ, ਜਿਹੜੇ ਹੈਗੇ ਆ ਉਹ ਕਾਮਰੇਡਾਂ ਵੱਲੋਂ ਸੱਤਾਂ ਪਿੰਡਾਂ ਵਾਸਤੇ ਕਿਹਾ ਸੀ ਵੀ ਸੱਤਾਂ ਪਿੰਡਾਂ ਵਿੱਚ ਸਾਡੇ ਕੰਮ ਦਿਓ। ਉਸੇ ਸੱਤਾਂ ਪਿੰਡਾਂ ਦੇ ਵਿੱਚੋਂ ਚਾਰ ਪਿੰਡਾਂ ਦੇ ਵਿੱਚ ਜਿਹੜਾ ਹੈਗਾ ਆ, ਪੰਜ ਪਿੰਡਾਂ 'ਚ ਕੰਮ ਦੇ ਚੁੱਕੇ ਆ, ਦੋ ਪਿੰਡਾਂ ਵਿੱਚ ਵੀ ਜਲਦੀ ਹੀ ਕੰਮ ਦੇ ਦਿਆਂਗੇ। ਇਸ ਤੋਂ ਇਲਾਵਾ ਮੇਟ ਰਜਿਸਟ੍ਰੇਸ਼ਨ ਦੀ ਗੱਲ ਆ, ਮੇਟ ਰਜਿਸਟ੍ਰੇਸ਼ਨ ਪਹਿਲਾਂ ਹੀ ਉੱਥੇ ਪਿੰਡਾਂ ਵਿੱਚ ਹੋਈ ਹੋਈ ਆ। ਜੇ ਉਹ ਇਹ ਕਹਿੰਦੇ ਵੀ ਜਿਹੜੇ ਆ ਨਰੇਗਾ ਮਜ਼ਦੂਰ ਜਿਹੜੇ ਆ ਉਹਨਾਂ ਰਾਹੀਂ ਕੀਤੀ ਜਾਵੇ, ਉਹਨਾਂ ਦੀ ਪਸੰਦ ਦੇ ਕੀਤੇ ਜਾਣ, ਉਸ ਸੰਬੰਧ ਵਿੱਚ ਜੋ ਕਾਨੂੰਨ ਵਿੱਚ, ਜੋ ਜਿਹੜੀਆਂ ਹਦਾਇਤਾਂ ਵਿੱਚ ਸਾਨੂੰ ਗਾਈਡਲਾਈਨ ਇਸ਼ੂ ਹੋਈਆਂ ਹੋਈਆਂ, ਉਹਦੇ ਵਿੱਚ ਪਿੰਡ ਵਿੱਚ ਨੌਜਵਾਨ ਸਭਾ ਜਿਹੜੀ ਹੈ ਉਹ ਕਰਕੇ, ਸੌਰੀ, ਇੱਕ ਰ- ਆਪਣੇ ਗ੍ਰਾਮ ਸਭਾ ਕਰਕੇ ਅਸੀਂ ਜਿਹੜੇ ਆ ਮੇਟ ਰਜਿਸਟਰ ਕਰਾਂਗੇ। ਇਹਦੇ ਵਿੱਚ ਮੰਡੀ ਹਜੂਰ ਸਿੰਘ ਨੂੰ ਤੀਹ ਤਰੀਕ ਨੂੰ ਆ, ਫਿਰ ਬੱਖੂ ਸ਼ਾਹ ਜੀ ਤਿੰਨ ਪੰਜ ਨੂੰ ਆ, ਤਿੰਨ ਮਈ ਨੂੰ, ਤੇ ਕਰਨੀ ਖੇੜੇ ਸੱਤ ਮਈ ਨੂੰ ਆ। ਇਸ ਤਰ੍ਹਾਂ ਬਾਕੀ ਸਾਰੇ ਪਿੰਡਾਂ ਦੇ ਵਿੱਚ ਸ਼ਡਿਊਲ ਬਣਾ ਕੇ ਬੀਡੀਪੀਓ ਨੇ ਲੈਟਰ ਜਾਰੀ ਕਰਤਾ ਹੈ। ਉਹਨਾਂ ਦਿਨਾਂ ਦੇ ਵਿੱਚ ਪਿੰਡਾਂ ਵਿੱਚ ਜਾ ਕੇ ਇੱਕ ਗ੍ਰਾਮ ਸਭਾ ਹੋਏਗੀ। ਗ੍ਰਾਮ ਸਭਾ ਦੇ ਵਿੱਚ ਜਿਹੜੇ ਵੀ ਮਜ਼ਦੂਰ ਹੋਣਗੇ, ਆਪਣੀ ਪਸੰਦ ਦੇ ਜਿਹੜੇ ਆ ਮੇਟ ਚੁਣ ਲੈਣਗੇ।
ਸਰ, ਇੱਕ ਉਹ ਇਹ ਕਹਿ ਰਹੇ ਨੇ ਵੀ ਜਿਹੜਾ ਉਹਨਾਂ ਨੂੰ ਨਾ ਸੱਤ ਦਿਨਾਂ ਦਾ ਕੰਮ ਦਿੱਤਾ ਗਿਆ, ਅਠਾਈ ਦਿਨਾਂ ਦਾ ਕੰਮ ਨਹੀਂ ਦਿੱਤਾ ਜਾ ਰਿਹਾ, ਕਿ ਉਹਨਾਂ ਨਾਲ ਭੇਦਭਾਵ ਕੀਤਾ ਜਾ ਰਿਹਾ ਸਰ?
ਨਹੀਂ, ਇਦਾਂ ਦੀ ਕੋਈ ਨਹੀਂ ਹੁੰਦਾ। ਇਹ ਪੂਰੇ ਸਾਲ ਦੇ ਵਿੱਚ ਸੌ ਦਿਨ ਦੇਣਾ ਹੁੰਦਾ ਜਾਂ ਅਠਾਈ ਦਿਨ ਦਾ ਜਾਂ ਸੱਤ ਦਿਨ ਦਾ ਕੰਮ ਜਿਹੜਾ ਆ, ਉਹਦਾ ਜਿੰਨਾ ਕੰਮ ਦੇ ਵਿੱਚ ਜਿੰਨੀ ਰਿਕੁਆਇਰਮੈਂਟ ਹੋਏਗੀ ਉਨਾ ਹੀ ਦਿੱਤਾ ਜਾਏਗਾ। ਜੇ ਮੰਨ ਲਓ ਵੀ ਕੰਮ ਜਿੱਥੇ ਰਿਕੁਆਇਰਡ ਹੈਗੀ ਆ ਉਹ ਅ, ਪੰਜ ਸੌ ਮੈਨ ਡੇਜ਼ ਹੈਗੇ ਆ ਤੇ ਸੌ ਬੰਦਾ ਉੱਥੇ ਕੰਮ ਕਰਨ ਆਏਗਾ ਤਾਂ ਇੱਕ ਬੰਦੇ ਨੂੰ ਪੰਜ ਦਿਨ ਦਾ ਕੰਮ ਮਿਲੇਗਾ। ਜੇ ਉੱਥੇ ਜਿਹੜੇ ਹੈਗੇ ਆ ਉਹ ਵੱਡਾ ਕੰਮ ਆ ਕੋਈ, ਮੰਨ ਲਓ ਜੇ ਨਹਿਰੀ ਜਿਹੜੀ ਆ ਖਾਲ ਆ ਉਹਨੂੰ ਸਫਾਈ ਕਰਨੀ ਆ, ਉਹ ਵੱਡਾ ਕੰਮ ਹੋਏਗਾ, ਉੱਥੇ ਜ਼ਿਆਦਾ ਦਿਨ ਦਾ ਕੰਮ ਮਿਲ ਸਕਦਾ ਆ। ਇਹ ਕੰਮ ਪੂਰੇ ਸਾਲ ਵਿੱਚ ਸੌ ਦਿਨ ਦਾ ਦੇਣਾ, ਇਹ ਜ਼ਰੂਰੀ ਨਹੀਂ ਹੈ ਵੀ ਤੁਸੀਂ ਜਿਹੜਾ ਹੈਗਾ ਆ ਉਹ ਅਹ, ਹਰ ਵਾਰੀ ਜਿਹੜਾ ਆ ਉਹ ਦਸ ਦਿਨ ਦਾ ਦਿਓ ਜਾਂ ਵੀਹ ਦਿਨ ਦਾ ਦਿਓ। ਜਦੋਂ ਵੀ ਕੰਮ ਸ਼ੁਰੂ ਹੁੰਦਾ, ਟੋਟਲ ਕੰਮ ਅਸੀਂ ਸੌ ਦਿਨ ਦਾ ਦੇਣਾ।
ਸਰ, ਇੱਕ ਜਿੱਦਾਂ ਕਿ ਆਪਣੇ ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਸਾਂਝੀ ਜਗ੍ਹਾ ਤੇ ਮਸਟੋਲ ਨਿਕਲਦੇ ਆ, ਪਰ ਕਈ ਵਾਰੀ ਕਾਮਰੇਡਾਂ ਵੱਲੋਂ ਦਫ਼ਤਰ 'ਚ ਸਰ ਡਿਮਾਂਡ ਦਿੱਤੀ ਜਾਂਦੀ ਕਿ ਉਸ ਬਿਹਾਫ ਤੇ ਸਰ ਮਸ- ਨਿਕਲ ਕੰਮ ਕੱਢਿਆ ਜਾ ਸਕਦਾ ਜੀ?
ਨਹੀਂ, ਉਹਦੇ ਵੀ ਹਫਤੇ ਕੰਮ ਨਹੀਂ ਕੱਢਿਆ ਜਾ ਸਕਦਾ, ਕਿਉਂਕਿ ਉਹ ਜਿਹੜਾ ਹੈਗਾ ਆ ਸਾਡੇ ਕੋਲ ਕੋਈ ਇਸ ਤਰੀਕੇ ਦਾ ਤਰੀਕਾ ਨਹੀਂ ਹੈ ਵੀ ਜਿਹੜੇ ਬੰਦਿਆਂ ਦੇ ਨਾਂ ਲਿਖ ਕੇ ਭੇਜੇ ਭੇਜੇ ਹੋਏ ਨੇ ਉਹ ਸਹੀ ਨੇ, ਗਲਤ ਨੇ। ਉਹਨਾਂ ਦੇ ਵੈਰੀਫਿਕੇਸ਼ਨ ਕਰਾਉਣ ਵਾਸਤੇ ਪੰਚਾਇਤ ਨੂੰ, ਸਰਪੰਚ ਨੂੰ ਭੇਜਣਾ ਪੈਂਦਾ। ਉੱਥੇ ਸਾਂਝੇ ਥਾਂ ਜਾ ਕੇ ਉਹਨਾਂ ਦੇ ਜਿਹੜੇ ਹੈਗੇ ਆ ਬੰਦਿਆਂ ਦੇ ਨਾਮ, ਕੀ ਉਹ ਪਿੰਡ ਦਾ ਵਸਨੀਕ ਹੈਗਾ ਆ, ਜਿਉਂਦਾ ਵੀ ਆ, ਮਰ ਗਿਆ, ਪਿੰਡ ਵਿੱਚ ਰਹਿੰਦਾ ਆ, ਠੀਕ ਹੈ, ਤੇ ਉਹਦਾ ਜਿਹੜਾ ਹੈ ਨਰੇਗਾ ਦੇ ਵਿੱਚ ਉਹਦਾ ਨੰਬਰ ਕੀ ਹੈ, ਕਾਰਡ ਨੰਬਰ ਸਹੀ ਹੈ, ਇਹ ਸਾਰੀਆਂ ਚੀਜ਼ਾਂ ਵੈਰੀਫਾਈ ਕਰਕੇ ਫਿਰ ਜਿਹੜਾ ਆ ਅਸੀਂ ਕੰਮ ਦਿੰਦੇ ਆ। ਉਹ ਦੇ ਤਾਂ ਦਿੰਦੇ ਆ, ਦੇਣ ਵਿੱਚ ਸਾਨੂੰ ਇਨ- ਇਨਕਾ ਇਤਰਾਜ਼ ਨਹੀਂ ਹੈ, ਲੇਕਿਨ ਉਹਦੀ ਵੈਰੀਫਿਕੇਸ਼ਨ ਜਿਹੜੀ ਹੈ ਪਿੰਡ ਦੇ ਵਿੱਚ ਸਾਂਝੀ ਥਾਂ 'ਚ ਬੈਠ ਕੇ ਕੀਤੀ ਜਾਣੀ ਜ਼ਰੂਰੀ ਹੈ।
ਹੁਣ ਸਰ, ਜਿਹੜਾ ਪਹਿਲਾਂ ਕੱਲ੍ਹ ਤੋਂ ਕੰਮ ਤੀਹ ਤਰੀਕ ਤੋਂ ਮੰਡੀ ਹਜ਼ੂਰ ਸਿੰਘ 'ਚ ਹੋਏਗਾ ਜੀ?
ਨਹੀਂ, ਕਈ ਪਿੰਡਾਂ ਦੇ ਵਿੱਚ ਚੱਲ ਰਿਹਾ, ਚਾਰ ਪਿੰਡਾਂ 'ਚ ਚੱਲਦਾ ਪਿਆ। ਕੱਲ੍ਹ ਨੂੰ ਇਹ ਹੈ ਵੀ ਉੱਥੇ ਜਿਹੜੀ ਹੈ ਮੰਡੀ ਹਜ਼ੂਰ ਸਿੰਘ ਦੇ ਵਿੱਚ ਜਿਹੜੀ ਹੈ ਮੇਟ ਕੱਲ੍ਹ ਨੂੰ ਚੁਣਿਆ ਜਾਏਗਾ ਉੱਥੇ।
ਠੀਕ ਹੈ ਸਰ। ਇੱਕ ਮਸਲਾ ਆ ਰਿਹਾ ਹੈ ਕਿ ਕੁਝ ਕਾਮਰੇਡਾਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਕਿ ਉਹ ਕਹਿੰਦੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਕੀਤਾ ਜਾਣਾ ਨਰੇਗਾ ਨੂੰ ਲੈ ਕੇ ਵਿਭਾਗ ਦੇ ਖਿਲਾਫ। ਇਹ ਕੀ ਮਸਲਾ ਹੈ ਜੀ ਤੇ ਕੀ ਕੰਮ ਇਹਨਾਂ ਨੂੰ ਦਿੱਤੇ ਜਾ ਰਹੇ ਨੇ?
ਅ, ਨਰੇਗਾ ਰੋਜ਼ਗਾਰ ਜੋ ਪ੍ਰਾਪਤੀ ਮੁਹਿੰਮ ਹੈਗੀ, ਉਹਨਾਂ ਵੱਲ ਅ, ਦਫ਼ਤਰ ਵਿੱਚ ਕੁਝ ਡਿਮਾਂਡਾਂ ਜਮ੍ਹਾਂ ਕਰਵਾਈਆਂ ਗਈਆਂ ਸੀ, ਜੋ ਕਿ ਕੰਮ ਦੇ ਬਾਰੇ ਇਹਨਾਂ ਮੰਗ ਕੀਤੀ ਸੀ, ਕੰਮ ਸਾਨੂੰ ਦਿੱਤਾ ਜਾਵੇ ਪਿੰਡਾਂ ਵਿੱਚ।
ਠੀਕ ਹੈ ਜੀ।
ਉਹਦੇ ਸੰਬੰਧ ਵਿੱਚ ਸਾਡੇ ਵੱਲੋਂ ਜਿਹੜੀ ਉਹ ਅ, ਅ, ਤੁਰੰਤ ਕਾਰਵਾਈ ਕਰਦੇ ਜਿਹੜੀ ਅ, ਪੰਚਾਇਤਾਂ ਨੂੰ, ਸਰਪੰਚਾਂ ਤੇ ਜੀਆਰਐਸ ਨੂੰ ਲੈਟਰ ਇਸ਼ੂ ਕਰਕੇ ਉਹਨਾਂ ਦੀ ਵੈਰੀਫਿਕੇਸ਼ਨ ਕਰਾਉਣ ਦੇ ਲਈ ਅ, ਸੰਬੰਧਿਤ ਗ੍ਰਾਮ ਪੰਚਾਇਤ ਨੂੰ ਜਿਹੜੇ ਚਿੱਠੀ ਪੱਤਰ ਦੇ ਦਿੱਤਾ ਗਿਆ ਸੀ। ਉਸ ਦੇ ਸੰਬੰਧ ਵਿੱਚ ਜਿਹੜੇ ਪਿੰਡਾਂ ਦਾ ਸਾਨੂੰ ਰਿਪਲਾਈ ਆ ਜਵਾਬ ਆ ਗਿਆ ਸੀ, ਉਸ ਵਿੱਚ ਅਸੀਂ ਕੁਝ ਇਹਨਾਂ ਦੇ ਕੰਮ ਜਿਹੜੇ ਆ, ਉਹ ਤਿੰਨ ਚਾਰ ਪਿੰਡਾਂ ਦੇ ਇਰੀਗੇਸ਼ਨ ਡਿਪਾਰਟਮੈਂਟ ਦੇ ਸਾਡੇ ਕੰਮ ਪਾਸ ਸੀ। ਉਧਰ ਅਸੀਂ ਇਹਨਾਂ ਨੂੰ ਕੰਮ ਦੇ ਕੇ ਤੇ ਇਹਨਾਂ ਦੀਆਂ ਮੇਟ ਉਪਲਬਧ ਨਾ ਹੋਣ ਕਰਕੇ, ਕੋਈ ਡਿਸਪਿਊਟ ਹੋਣ ਕਰਕੇ ਜੀਆਰਐਸ ਵੱਲੋਂ ਮੌਕੇ ਤੇ ਹਾਜ਼ਰੀਆਂ ਲਗਵਾਈਆਂ ਜਾ ਰਹੀਆਂ ਨੇ।
ਤੇ ਹੁਣ ਜਿਹੜਾ ਅ, ਜਿਹੜੇ ਇਜਲਾਸ ਨੇ ਕਿਹੜੇ ਕਿਹੜੇ ਪਿੰਡਾਂ 'ਚ ਲਗਾਏ ਜਾਂਦੇ, ਕਦੋਂ ਤੋਂ ਲਗਾਏ ਜਾਣੇ ਜੀ?
ਇਹ ਸਰ ਅ, ਲਗਭਗ ਇਹਨਾਂ ਦੇ ਜਿਹੜੇ ਦਸ ਤੋਂ ਬਾਰਾਂ ਪਿੰਡ ਹੈਗੇ, ਹਜੇ ਫਿਲਹਾਲ ਦੇ ਦਸ ਪਿੰਡਾਂ 'ਚ ਇਹਨਾਂ ਦੇ ਆਮ ਇਜਲਾਸ ਜਿਹੜੇ ਗ੍ਰਾਮ ਸਭਾ ਦੇ ਕਰਵਾ- ਕਰਵਾਏ ਜਾ ਰਹੇ ਹਨ, ਜੋ ਕਿ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਜੋ ਚਿੱਠੀ ਪੱਤਰ ਆਏ ਉਹਦੇ ਬਿਹਾਫ ਤੇ ਅਸੀਂ ਗ੍ਰਾਮ ਪੰਚਾਇਤਾਂ ਨੂੰ ਜਿਹੜੇ ਚਿੱਠੀ ਪੱਤਰ ਜਾਰੀ ਕਰਤੇ ਕਿ ਇਹ ਪਿੰਡਾਂ 'ਚ ਆਮ ਅ, ਗ੍ਰਾਮ ਸਭਾ ਦੇ ਇਜਲਾਸ ਕਰਵਾ ਕੇ ਤੇ ਇਹਨਾਂ ਦੇ ਜੋ ਵੀ ਮੇਟਾਂ ਦਾ ਇਸ਼ੂ ਹੈਗਾ ਜਾਂ ਜੋ ਵੀ ਇਹਨਾਂ ਦਾ ਕੰਮ ਦਾ ਰਿਲੇਟਡ ਕੋਈ ਇਸ਼ੂ ਹੈਗਾ, ਉਹਨਾਂ ਨੂੰ ਜਿਹੜਾ ਹੈ, ਅ, ਮਸਲਾ ਹੱਲ ਕੀਤਾ ਜਾਵੇ ਤਾਂ ਕਿ ਜਾਣ ਵਾਲੇ ਸਮੇਂ 'ਚ ਧਰਨੇ ਮੁਜ਼ਾਹਰੇ ਨਾ ਹੋ ਸਕਣ।
ਇੱਕ ਜੀ, ਜਿੱਦਾਂ ਕਿ ਆਪਾਂ ਕੰਮ ਲੈਣਾ ਨਰੇਗਾ ਦੇ ਵਿੱਚ, ਇਹ ਆਮ ਇਜਲਾਸ ਦੇ ਵਿੱਚ ਦਿੱਤਾ ਜਾ ਸਕਦਾ ਹੈ ਜਾਂ ਕੋਈ ਲੈਟਰ ਦੇ ਕੇ ਦਫ਼ਤਰ ਦੇ ਥਰੂ ਵੀ ਲਿੱਤਾ ਜਾ ਸਕਦਾ ਹੈ ਕੰਮ?
ਕੰਮ ਜਿਹੜਾ ਹੈ ਉਹ ਆ ਅ, ਅ, ਸਾਡੇ ਸੰਬੰਧਿਤ ਜੀਆਰਐਸ ਵੱਲੋਂ ਜੋ ਕਿ ਸਾਂਝੀ ਥਾਂ ਤੇ ਡਿਮਾਂਡਾਂ ਪੰਚਾਇਤ ਦੀ ਨਿਗਰਾਨੀ ਸਰਪੰਚ ਗ੍ਰਾਮ ਪੰਚਾਇਤ ਜਾਂ ਸਾਂਝੀ ਥਾਂ ਤੇ ਪਿੰਡ ਦੀ ਉੱਥੇ ਭਰੀਆਂ ਜਾਂਦੀਆਂ ਹਨ। ਸਰਪੰਚਾਂ ਦੀ ਮੌਜੂਦਗੀ ਵਿੱਚ ਵੀ ਵੈਰੀਫਿਕੇਸ਼ਨਾਂ ਹੁੰਦੀਆਂ, ਜਿੱਥੇ ਚ ਜੀਆਰ ਸਾਡਾ ਮੌਕੇ ਤੇ ਦਫ਼ਤਰ ਦਾ ਅਧਿਕਾਰੀ ਅ, ਡਿਮਾਂਡਾਂ ਨੂੰ ਵੈਰੀਫਾਈ ਕਰਕੇ ਤੇ ਡਿਮਾਂਡ ਉੱਥੇ ਬਹਿ ਕੇ ਭਰਦਾ ਹੈ, ਜੋ ਕਿ ਗ੍ਰਾਮ ਸਭਾ 'ਚ ਵੀ ਹੁੰਦਾ ਤੇ ਰੋਜ਼ਗਾਰ ਦਿਵਸ ਵੀ ਮਨਾਏ ਜਾਂਦੇ, ਉਹਦੇ 'ਚ ਵੀ ਆਪਾਂ ਡਿਮਾਂਡਾਂ ਜਿਹੜੀਆਂ ਵੈ- ਅ, ਦੀ ਅਰਜ਼ੀਆਂ ਭਰਵਾ ਸਕਦੇ ਹਾਂ। ਜੇ ਕਿਸੇ ਨੇ ਕੋਈ ਪਿੰਡ 'ਚ ਸਰਪੰਚ ਨੂੰ ਦੇ ਕੇ ਤੇ ਉਹ ਉਹ ਵੀ ਕੰਮ ਕਰਵਾ ਸਕਦਾ ਹੈ।
ਜੀ, ਜਿੱਦਾਂ ਕਿ ਕਾਮਰੇਡ ਕਹਿੰਦੇ ਆ ਜੀ, ਅਸੀਂ ਦਫ਼ਤਰ 'ਚ ਐਪਲੀਕੇਸ਼ਨਾਂ ਦਿੰਦੇ ਆ, ਸਾਡੀ ਐਪਲੀਕੇਸ਼ਨ ਤੇ ਸਾਡੇ ਡਿਮਾਂਡ ਨਹੀਂ ਨਿਕਲੀ, ਸਾਡੇ ਕਰ- ਅ, ਬੰਦਿਆਂ ਨੂੰ ਕੰਮ ਨਹੀਂ ਮਿਲਦਾ। ਇਹ ਕਿਸ ਤਰ੍ਹਾਂ ਸਰ ਡਿਮਾਂਡ ਦੇ ਕੇ ਕੰਮ ਕਰਾਉਣਾ ਚਾਹੁੰਦੇ ਨੇ?
ਸਰ, ਇਹਨਾਂ ਦਾ ਜੋ ਹੈਗਾ, ਇਹ ਇਕੱਠੇ ਹੋ ਕੇ ਜਿਹੜੇ ਪਿੰਡ ਵਿੱਚ ਡਿਮਾਂਡ ਭਰ ਕੇ, ਇਹ ਸਾਨੀ ਪਰ ਸਾਂਝੀ ਥਾਂ ਤੇ ਭਰਦੇ ਹੈਗੇ ਜਾਂ ਹੋਰ ਕਿਧਰੇ ਭਰਦੇ ਹੈ, ਇਹ ਪਿੰਡ ਇਕੱਠੀ ਕਰਕੇ ਲੈ ਕੇ ਸਾਡੇ ਦਫ਼ਤਰ ਲੈ ਜਾਂਦੇ ਡਿਮਾਂਡ ਕਿ ਸਾਡੀ ਇਹ ਡਿਮਾਂਡ ਹੈ ਜਿਹੜੀ ਉਹ ਜਾਰੀ ਕੀਤੀ ਜਾਵੇ। ਉਸ ਤੋਂ ਬਾਅਦ ਜਿਹੜਾ ਕਿ ਉਹਦੇ ਚ ਮੰਨ ਲਓ ਹੁਣ ਅ, ਕੋਈ ਡੈਥ ਕੇਸ ਹੋ ਸਕਦਾ ਜਾਂ ਹੋਰ ਕੋਈ ਬੰਦਾ ਪਿੰਡ ਵਿੱਚ ਨਹੀਂ ਰਹਿੰਦਾ ਜਾਂ ਉਹ ਕਈ ਵਾਰੀ ਇਹ ਜਿਹੇ ਕੇਸ ਵੀ ਸਾਹਮਣੇ ਆ ਜਾਂਦੇ, ਤਾਂ ਕਰਕੇ ਸਾਨੂੰ ਵੈਰੀਫਿਕੇਸ਼ਨ ਕਰਾਉਣੀ ਜ਼ਰੂਰੀ ਹੁੰਦੀ ਹੈ, ਜੋ ਕਿ ਅ, ਸਰਪੰਚ ਦੇ ਥਰੂ ਜਾਂ ਜੀਐਸ ਦੇ ਥਰੂ ਕੀਤੀ ਜਾਵੇ।
ਠੀਕ ਹੈ ਜੀ। ਏਪੀਓ ਸਾਹਿਬ, ਇੱਕ ਚੀਜ਼ ਹੋਰ ਹੈ ਕਿ ਜਿਸ ਤਰ੍ਹਾਂ ਡ- ਵਿਭਾਗ ਕਹਿ ਰਿਹਾ ਵੀ ਅਸੀਂ ਇਹਨਾਂ ਨੂੰ ਕੰਮ ਦੇ ਰਹੇ ਹਾਂ, ਪਰ ਇੱਕ ਤਰਫ ਇਹ ਕਹਿੰਦੇ ਜੀ ਸਾਨੂੰ ਕੰਮ ਨਹੀਂ ਦਿੱਤਾ ਜਾ ਰਿਹਾ, ਤੇ ਕੀ ਇਹਨਾਂ ਦੇ ਕੰਮ ਵਾਕਈ ਨਿਕਲੇ ਨੇ, ਕਿਸ ਕਿਸ ਬੰਦਿਆਂ ਦੇ ਨਿਕਲੇ ਨੇ, ਉਹ ਤੁਸੀਂ ਜਾਣਕਾਰੀ ਦਿਓ ਜੀ।
ਇਹਨਾਂ ਦੇ ਕੰਮ ਜਿਹੜੇ ਉਹ ਨਹਿਰੀ ਵਿਭਾਗ ਦੇ ਸਾਡੇ ਕੋਲ ਕੰਮ ਪਾਸ ਹੋ ਕੇ ਆਏ ਸੀ ਤੇ ਉਹਦੇ ਵਿੱਚੋਂ ਨਵਾਂ ਮੋਜਮ, ਹਸਤਾ ਕਲਾਂ, ਅ, ਬੱਖੂ ਸ਼ਾਹ ਤੇ ਕਰਨੀ ਖੇੜਾ, ਆਹ ਚਾਰ ਪਿੰਡਾਂ ਦੀ ਡਿਮਾਂਡਾਂ ਜਿਹੜੀਆਂ ਮੌਕੇ ਤੇ ਕੰਮ ਚੱਲ ਰਹੇ ਹਨ ਤੇ ਇਹਨਾਂ ਦੀਆਂ ਹਾਜ਼ਰੀਆਂ ਵੀ ਸਹੀ ਤਰੀਕੇ ਨਾਲ ਲੱਗ ਰਹੀਆਂ ਹਨ। ਉਸ ਤੋਂ ਅ, ਇਲਾਵਾ ਇਹਨਾਂ ਦੇ ਜੋ ਕਿ ਲੇਬਰ ਵੱਲੋਂ ਮੌਕੇ ਡਿਪਾਰਟਮੈਂਟ ਵੱਲੋਂ ਜੋ ਚੈਕਿੰਗ ਕੀਤੀ ਗਈ ਤਾਂ ਇਹ ਉਹਨਾਂ ਨੂੰ ਚੈਕਿੰਗ ਕਰਨ ਤੋਂ ਵੀ ਇਨਕਾਰੀ ਕਰ ਰਹੇ ਸੀ, ਜੇ ਉਹਨਾਂ ਤੇ ਗੱਲ ਜਾਣ ਤੱਕ ਪਏ, ਜਿਨ੍ਹਾਂ ਦਾ ਉਹਨਾਂ ਨੇ ਸਾਨੂੰ ਰਿਟਰਨ ਵਿੱਚ ਲਿਖ ਕੇ ਦਿੱਤਾ ਹੈ ਕਿ ਸਾਡੇ ਵੱਲੋਂ ਕੰਮ ਚੈੱਕ ਕੀਤਾ ਗਿਆ, ਪਰ ਉੱਥੇ ਲੇਬਰ ਨੇ ਜਿਹੜਾ ਸਾਨੂੰ ਕੰਮ ਚੈੱਕ ਕਰਨ ਨਹੀਂ ਕੀਤਾ। ਨਹਿਰੀ ਵਿਭਾਗ ਦੀ ਲੈਟਰ ਸਾਨੂੰ ਜਾਰੀ ਹੋ ਚੁੱਕੀ ਹੈ। ਉਸ ਤੋਂ ਇਲਾਵਾ ਕੁਝ ਬੰਦੇ ਜੇ ਕੰਮ ਨਿਕਲਿਆ ਜੋ ਕਿ ਇਹਨਾਂ ਦੇ ਨਾਲ ਹੁਣ ਵੀ ਤੁਰੇ ਫਿਰਦੇ ਮੌਕੇ ਤੇ ਕੰਮ ਨਹੀਂ ਕਰ ਰਹੇ ਤੇ ਇੱਥੇ ਇਹਨਾਂ ਨਾਲ ਹੈਗੇ ਆ।
ਕੀ ਉਹਨਾਂ ਦਾ ਤੁਸੀਂ ਪ੍ਰੂਫ ਹੈਗਾ ਤੁਹਾਡੇ ਕੋਲ ਜਿਹੜੇ?
ਉਹਨਾਂ ਦੇ ਮਸਟੋਲ ਵਗੈਰਾ ਤੇ ਨਾਮ ਜਿਹੜਾ ਇਸ਼ੂ ਹੋਇਆ ਹੋਇਆ ਹੈ ਤੇ ਕੱਲ ਵੀ ਉਹ ਇਹਨਾਂ ਨਾਲ ਇੱਥੇ ਦਫ਼ਤਰ ਫਿਰਦੇ ਸੀ।
ਜੇ ਇਹ ਇਸ ਤਰ੍ਹਾਂ ਦੇ ਮਤਲਬ ਜਿਹੜੇ ਕੰਮ ਲੈ ਕੇ ਮਸਟੋਲ ਕਢਾ ਕੇ ਤੇ ਧਰਨੇ ਜਾਂਦੇ ਨੇ, ਫਿਰ ਇਸ ਤਰ੍ਹਾਂ ਦੀ ਕੋਈ ਵਿਭਾਗ ਵੱਲੋਂ ਕੋਈ ਕਾਰਵਾਈ ਨਹੀਂ ਹੁੰਦੀ ਇਹਨਾਂ ਤੇ?
ਉਹ ਤਾਂ ਜ- ਦੇਖ ਲਾਂਗੇ ਜੀ, ਜੋ ਵੀ ਕਾਰਵਾਈ ਉਹ ਜੋ ਜੇ ਉੱਥੇ ਮੌਕੇ ਤੇ ਹਾਜ਼ਰੀ ਲਵਾ ਕੇ ਇੱਧਰ ਆਏ ਜਾਂ ਮੌਕੇ ਤੇ ਕੰਮ ਕੀਤਾ ਤੇ ਹਾਜ਼ਰੀ ਨਹੀਂ ਅ, ਅ, ਲਗਵਾਈ ਕਿ ਲਗਵਾਈ, ਉਹ ਅਸੀਂ ਵੈਰੀਫਿਕੇਸ਼ਨ ਕਰ ਲਾਂਗੇ।
ਠੀਕ ਹੈ ਜੀ।